ਮਨੁੱਖੀ ਜ਼ਿੰਦਗੀ 'ਚ ਹਰ ਇੱਕ ਔਰਤ ਨੂੰ ਆਹ ਚਾਰ ਲੋਕ ਬਹੁਤ satkar ਕਰਦੇ ਨੇ, ਉਹਦੀ ਇੱਜ਼ਤ ਵੀ ਬਹੁਤ ਕਰਦੇ ਨੇ, ਮਾਣ ਵੀ ਬਹੁਤ ਕਰਦੇ ਨੇ, ਉਹਨੂੰ ਆਪਣਾਪਨ ਵੀ ਸਮਝਦੇ ਤੇ ਪਿਆਰ ਵੀ ਬਹੁਤ ਦਿੰਦੇ ਨੇ। ਉਹ ਚਾਰ ਲੋਕ, ਬਹੁਤ ਸਾਰੀਆਂ ਚੰਗੀਆਂ ਔਰਤਾਂ ਇਸ ਗੱਲ ਨੂੰ ਜਾਣਦੀਆਂ ਨੇ ਕਿ ਉਹ ਚਾਰ ਲੋਕ ਜਿਹੜੇ ਨੇ ਬਹੁਤ ਹੀ ਅਨਮੋਲ ਨੇ ਉਹਦੀ ਜ਼ਿੰਦਗੀ ਦੇ ਵਿੱਚ। ਇਸੇ ਕਰਕੇ ਔਰਤਾਂ ਉਹਨਾਂ ਦਾ ਬਹੁਤ ਜ਼ਿਆਦਾ satkar ਵੀ ਕਰਦੀਆਂ ਨੇ। ਹੁਣ ਕਿਸੇ ਨੂੰ ਕੋਈ ਪੁੱਛ ਲਵੇ ਕਿ ਉਹ ਚਾਰ ਜਾਣੇ ਕੌਣ ਨੇ, ਤਾਂ ਫਿਰ ਔਰਤ ਜਿਹੜੀ ਆ ਬੜੇ ਆਰਾਮ ਦੇ ਨਾਲ, ਬੜੇ ਚਾਵਾਂ ਦੇ ਨਾਲ ਤੇ ਬੜੀ ਖੁਸ਼ੀ-ਖੁਸ਼ੀ ਦੱਸਦੀ ਆ ਕਿ ਉਹ ਚਾਰ ਲੋਕ ਉਹ ਨੇ ਜਿਨ੍ਹਾਂ ਦਾ ਮੈਂ ਸਾਰੀ ਉਮਰ ਯਾਦ ਕਰਦੀ ਆ, ਜਿਨ੍ਹਾਂ ਦੇ ਸਿਰ ਤੇ ਸਾਰੀ ਉਮਰ ਮੈਂ ਲੰਘਾਉਂਦੀ ਆ। ਬੇਸ਼ੱਕ ਹੋਰ ਲੋਕ ਵੀ ਹੋਣਗੇ, ਲੇਕਿਨ ਉਹਨਾਂ ਦਾ ਆਪਣਾ ਆਪਣਾ ਰੋਲ ਹੋਵੇਗਾ, ਆਪਣੀ ਆਪਣੀ ਸੋਚ ਹੋਵੇਗੀ, ਲੇਕਿਨ ਬਹੁਤੇ ਹੋਰ ਲੋਕ ਜਿਹੜੇ ਨੇ ਉਹਨੂੰ ਦੁੱਖ ਹੀ ਦਿੰਦੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਉਹਨਾਂ ਚਾਰਾਂ ਲੋਕਾਂ ਦੇ ਵਿੱਚ ਸਭ ਤੋਂ ਪਹਿਲਾਂ ਆਉਂਦਾ ਉਹਦਾ ਬਾਪ, ਕਿਉਂਕਿ ਔਰਤ ਨੂੰ ਜਦੋਂ ਔਰਤ ਇੱਕ ਧੀ ਬਣੀ ਹੁੰਦੀ ਆ, ਧੀ ਦੇ ਰੂਪ 'ਚ ਹੁੰਦੀ ਆ, ਤੇ ਉਦੋਂ ਉਹਨੂੰ ਇੱਕ ਬਾਪ ਮਿਲਦਾ ਜ਼ਿੰਦਗੀ 'ਚ, ਰਿਸ਼ਤਿਆਂ 'ਚ। ਤੇ ਬਾਪ ਸਾਰੀ ਉਮਰ ਹਰੇਕ ਥਾਂ ਦੇ ਉੱਪਰ ਆਪਣੀ ਧੀ ਦੀ ਲੰਬੀ ਉਮਰ ਮੰਗਦਾ, ਖੁਸ਼ੀਆਂ ਮੰਗਦਾ ਅਤੇ ਉਹ ਤੋਂ ਬਿਨਾਂ ਸਵਾਰਥ, ਬਿਨਾਂ ਕਿਸੇ ਲਾਲਚ ਤੇ ਆਪਣੀ ਹਰ ਕੁਰਬਾਨੀ, ਹਰ ਖੁਸ਼ੀ ਉਹ ਤੋਂ ਕੁਰਬਾਨ ਕਰਨੀ ਚਾਹੁੰਦਾ ਆ। ਤੇ ਅਖੀਰ ਤੇ ਮਰਨ ਤੱਕ ਵੀ ਉਹ ਇਹ ਸੋਚਦਾ ਕਿ ਮੇਰੀ ਧੀ ਖੁਸ਼ ਰਵੇ, ਮੇਰੀ ਧੀ ਦੀ ਲੰਬੀ ਉਮਰ ਹੋਵੇ, ਮੇਰੀ ਧੀ ਨੂੰ ਦੁੱਖ ਨਾ ਲੱਗੇ। ਬੇਸ਼ੱਕ ਉਹ ਬਾਪ ਦੀ ਉਮਰ ਕਿੰਨੀ ਵੀ ਹੋ ਜਾਵੇ, ਉਹ ਭਾਵੇਂ ਧੀ ਵੀ ਭਾਵੇਂ ਬਜ਼ੁਰਗ ਹੋ ਜਾਵੇ, ਬਾਪ ਫਿਰ ਵੀ ਉਹਦੇ ਸਿਰ ਤੇ ਹੱਥ ਰੱਖ ਕੇ ਕਹੇਗਾ, ਧੀਏ ਖੁਸ਼ੀਆਂ ਮਾਣੇ, ਤੇਰੀਆਂ ਲੰਬੀਆਂ ਉਮਰਾਂ ਹੋਣ, ਤੇਰੇ ਨੂੰ ਸਦਾ ਘਰ ਵਿੱਚ ਤਰੱਕੀਆਂ ਕਰੇ, ਤੈਨੂੰ ਰੱਬ ਜਿਹੜਾ ਮੇਰੀ ਵੀ ਉਮਰ ਤੈਨੂੰ ਲਾ ਦੇਵੇ। ਇਹ ਇੱਕ ਬਾਪ ਆਉਂਦਾ ਆ ਔਰਤ ਦੇ ਰਿਸ਼ਤੇ 'ਚ। ਉਸ ਤੋਂ ਬਾਅਦ ਇੱਕ ਆਉਂਦਾ ਆ ਭਰਾ। ਭਰਾ ਜਿਹੜਾ ਵਾ ਉਹ ਹੁੰਦਾ ਰਿਸ਼ਤਾ ਕਿ ਭੈਣ ਦਾ, ਜਦੋਂ ਭੈਣ ਛੋਟੀ ਹੁੰਦੀ ਆ, ਕਿਉਂਕਿ ਔਰਤ ਵਰਗ 'ਚ ਹੀ ਧੀ ਵੀ ਇੱਕ ਔਰਤ ਵਰਗ 'ਚ ਹੀ ਆਉਂਦੀ ਆ, ਜਿਵੇਂ ਮੁੰਡਾ ਇੱਕ ਆਦਮੀ ਵਰਗ 'ਚ ਆਉਂਦਾ। ਹਰੇਕ ਮੇਰਾ ਭੈਣ ਭਰਾ ਇਸ ਅਰਥ ਨੂੰ ਜ਼ਰੂਰ ਸਮਝਦਾ ਵਾ। ਜਦੋਂ ਭੈਣ ਭਰਾ ਛੋਟੇ ਹੁੰਦੇ ਨੇ ਤੇ ਭੈਣਾਂ ਜਿਹੜੀਆਂ ਨੇ ਭਰਾਵਾਂ ਤੇ ਇੰਨਾ ਮਾਣ ਕਰਦੀਆਂ ਕਿ ਮੇਰਾ ਬਾਪ ਵੀ ਇਹ ਵਾ, ਮੇਰਾ satkar ਵੀ ਇਹ ਆ, ਕਿਉਂਕਿ ਹਮੇਸ਼ਾ ਇਸੇ ਕਰਕੇ ਕਹਿੰਦੀਆਂ ਨਾ ਉਹ ਕਈ ਵਾਰਾਂ ਉੱਡ ਕਾਵਾਂ ਵੇਖ ਮੇਰਾ ਭਰਾ ਆਇਆ ਕਿ ਨਹੀਂ ਆਇਆ। ਬੜੀਆਂ ਬੋਲੀਆਂ ਵੀ ਬਣੀਆਂ, ਬੜੇ ਗੀਤ ਵੀ ਬਣੇ ਭੈਣ ਭਰਾਵਾਂ ਦੇ ਮਿੱਠੇ ਜਿਹੇ ਰਿਸ਼ਤਿਆਂ ਤੇ, ਬਿਲਕੁਲ ਬਣੇ ਜੀ। ਭਰਾਵਾਂ ਨੂੰ ਬੜਾ ਹੁੰਦਾ ਮੇਰੀ ਭੈਣ ਆ, ਕਿਉਂਕਿ ਜਿਹੜੀਆਂ ਭੈਣਾਂ ਨੇ ਉਹ ਇਸ ਗੱਲ ਨੂੰ ਸਮਝਦੀਆਂ ਜੇ ਮੈਨੂੰ ਮੁਸੀਬਤ ਪੈ ਗਈ ਤੇ ਸਭ ਤੋਂ ਨੇੜੇ ਦਾ ਮੇਰਾ ਭਰਾ ਆ, ਬਾਪ ਤੋਂ ਬਾਅਦ ਮੇਰਾ ਭਰਾ ਆ। ਜੇ ਮੈਂ ਭਰਾ ਨੂੰ ਜਾ ਕੇ ਕਵਾਂਗੀ ਨਾ ਕਿ ਵੀਰ ਮੇਰੀ ਆ ਮੁਸ਼ਕਲ ਆ, ਤੇ ਮੇਰਾ ਵੀਰ ਪੂਰੀ ਵਾਹ ਲਾ ਕੇ ਉਹਨੂੰ ਹੱਲ ਕਰਨ ਦੀ ਕੋਸ਼ਿਸ਼ ਕਰੇਗਾ ਜਿੰਨੀ ਉਹਦੇ ਕੋਲੋਂ ਤਾਕਤ ਹੋਵੇਗੀ। ਮੈਂ ਸਮਝਦਾ ਕਿ ਹਰੇਕ ਭੈਣ ਭਰਾ ਦੇ ਵਿੱਚ ਇਹ ਮਿੱਠੇ ਜਿਹੇ ਰਿਸ਼ਤੇ ਬਣੇ ਹੀ ਰਹਿਣੇ ਚਾਹੀਦੇ। ਬਚਪਨ ਦੇ ਦਿਨਾਂ 'ਚ ਨਿੱਕੀਆਂ ਨਿੱਕੀਆਂ ਗੱਲਾਂ ਤੇ ਲੜਾਈਆਂ ਝਗੜੇ, ਉਹ ਫਿਰ ਸਾਰੀ ਉਮਰ ਦੀ ਇੱਕ ਮਿੱਠੀ ਜਿਹੀ ਪੂੰਜੀ ਬਣ ਕੇ ਰਹਿ ਜਾਂਦੀਆਂ। ਇਹ ਭੈਣਾਂ ਜਿਹੜੀਆਂ ਨੇ ਇਹ ਔਰਤਾਂ ਜਾਣਦੀਆਂ ਨੇ। ਉਸ ਤੋਂ ਬਾਅਦ ਤੀਜਾ ਰਿਸ਼ਤਾ ਆਉਂਦਾ ਉਹਦੇ ਪਤੀ ਦਾ। ਪਤੀ ਜਿਹੜਾ ਆ ਉਹ ਆਪਣੀ ਔਰਤ ਦਾ ਬਹੁਤ ਜ਼ਿਆਦਾ satkar ਕਰਦਾ। ਹੋ ਸਕਦਾ ਕੁਝ ਨਾ ਕਰਦੇ ਹੋਣ, ਲੇਕਿਨ ਬਹੁ ਗਿਣਤੀ ਜਦੋਂ ਆਪਾਂ ਅੰਕੜੇ ਕੱਢਦੇ ਹਾਂ ਬਹੁ ਗਿਣਤੀ 'ਚ ਹੀ ਕੱਢੇ ਜਾਂਦੇ ਨੇ। ਬਹੁਤ ਸਾਰੇ ਪਤੀ ਵੀ ਆਪਣੀ ਔਰਤ ਦਾ ਬਹੁਤ satkar ਕਰਦੇ ਨੇ, ਉਹਦੀ ਹਰ ਖੁਸ਼ੀ ਦਾ ਖਿਆਲ ਰੱਖਦੇ ਨੇ, ਉਹਦੇ ਖਾਣ ਦਾ, ਪੀਣ ਦਾ, ਕੱਪੜਿਆਂ ਦਾ, ਉਹਦੀ ਸਿਹਤ ਦਾ।
ਇੱਥੋਂ ਤੱਕ ਕਿ ਜੇ ਉਹਨੂੰ ਕੋਈ ਮੁਸ਼ਕਲ ਵੀ ਆ ਜੇ ਤਾਂ ਆਪ ਆਪਣੇ ਤੇ ਦੁੱਖ ਹੰਢਾ ਕੇ, ਕਈ ਪਤੀ ਤਾਂ ਇੱਥੋਂ ਤੱਕ ਹੁੰਦੇ ਨੇ ਕਿ ਉਹ ਜੇ ਉਹਦੀ ਜੀਵਨ ਸਾਥਣ ਕਿਤੇ ਬਿਮਾਰ ਵੀ ਹੋ ਜੇ ਤੇ ਉਹ ਸਾਰਾ ਘਰ ਦਾ ਕੰਮ ਵੀ ਕਰ ਲੈਂਦੇ ਨੇ ਤੇ ਉਹਨੂੰ ਕਹਿਣਗੇ, ਨਹੀਂ, ਤੂੰ ਰੈਸਟ ਕਰ, ਤੂੰ ਆਰਾਮ ਕਰ। ਤੇ ਇਹ ਗੱਲ ਨੂੰ ਬਹੁਤ ਸਾਰੇ ਇਸ ਗੱਲ ਨੂੰ ਬਹੁਤ ਸਾਰੀਆਂ ਔਰਤਾਂ ਬੜੀ ਚੰਗੀ ਤਰ੍ਹਾਂ ਜਾਣਦੀਆਂ ਨੇ ਕਿ ਪਤੀ ਆਪਣੀ ਪਤਨੀ ਦਾ ਕਿੰਨਾ satkar ਕਰਦੀ। ਇਸੇ ਘਰ 'ਚ ਤੇ ਉਹਨਾਂ ਘਰਾਂ 'ਚ ਖੁਸ਼ੀਆਂ ਹੁੰਦੀਆਂ ਨੇ। ਇਹਨਾਂ ਤਿੰਨਾਂ ਤੋਂ, ਪਿਓ ਤੋਂ, ਭਰਾ ਤੋਂ ਤੇ ਪਤੀ ਤੋਂ ਬਾਅਦ ਇੱਕ ਬਹੁਤ ਹੀ ਨੇੜੇ ਦਾ ਰਿਸ਼ਤਾ ਹੁੰਦਾ ਜਿਹੜਾ ਔਰਤ ਦੀ ਬਹੁਤ ਸੁੱਖ ਮੰਗਦਾ, ਬਹੁਤ satkar ਮੰਗਦਾ। ਉਹ ਰਿਸ਼ਤੇ 'ਚ ਆਉਂਦੀ ਉਹਦੀ ਮਾਂ, ਕਿ ਜਿਹੜੀ ਮਾਂ ਹੁੰਦੀ ਹੈ ਨਾ, ਉਹ ਹਰੇਕ ਔਰਤ ਦੇ ਲਈ ਰੱਬ ਵਰਗੀ ਹੁੰਦੀ ਆ। ਤੇ ਜਿਵੇਂ ਆਪਾਂ ਕਹਿ ਲਈਏ ਰੱਬ ਹਮੇਸ਼ਾ ਦੁਆਵਾਂ ਹੀ ਕਰਦਾ ਆ ਆਪਣੀਆਂ ਲੋਕਾਂ ਲਈ, ਆਪਣੀ ਲੋਕਾਈ ਲਈ, ਚਾਹੇ ਕੋਈ ਵੀ ਹੋਵੇ, ਰੱਬ ਕਦੀ ਕਿਸੇ ਨਾਲ ਨਫ਼ਰਤ ਨਹੀਂ ਕਰਦਾ। ਇਸੇ ਤਰ੍ਹਾਂ ਜਿਹੜੀ ਮਾਂ ਹੁੰਦੀ ਆ, ਉਹ ਵੀ ਆਪਣੀਆਂ ਧੀਆਂ ਨੂੰ ਬਹੁਤ ਪਿਆਰ ਕਰਦੀ ਆ ਤੇ ਧੀਆਂ ਵੀ ਮਾਵਾਂ ਨੂੰ ਬਹੁਤ ਪਿਆਰ ਕਰਦੀਆਂ। ਤੁਸੀਂ ਵੇਖਿਓ, ਭਾਵੇਂ ਕਿੰਨੀ ਵੀ ਉਮਰ ਹੋ ਜਾਵੇ ਨਾ, ਤੇ ਔਰਤ ਨੂੰ ਜੇ ਕੋਈ ਮੁਸ਼ਕਲ ਆ ਜਾਵੇ ਜ਼ਿੰਦਗੀ 'ਚ, ਉਹ ਕਹੇਗੀ ਅੱਜ ਮੈਂ ਆਪਣੀ ਮਾਂ ਕੋਲ ਜਾਂਦੀ ਆ, ਆਪਣੀ ਮਾਂ ਨਾਲ ਗੱਲ ਕਰਨੀ, ਮੇਰੀ ਮਾਂ ਕੋਈ ਨਾ ਕੋਈ ਹੱਲ ਕੱਢ ਦੂਗੀ। ਲੇਕਿਨ ਜਿਨ੍ਹਾਂ ਦੀਆਂ ਮਾਵਾਂ ਨਾ ਹੋਣ, ਉਹ ਫਿਰ ਔਰਤਾਂ ਰੋਂਦੀਆਂ ਨੇ ਕਿ ਅੱਜ ਮੇਰੀ ਮਾਂ ਹੁੰਦੀ ਤੇ ਮੈਂ ਉਹਦੇ ਨਾਲ ਗੱਲ ਕਰਦੀ ਤੇ ਮੇਰਾ ਦੁੱਖ ਕੱਟਿਆ ਜਾਣਾ ਸੀ। ਬਿਲਕੁਲ ਜੀ, ਮਾਂ ਜਿਹੜੀ ਆ ਉਹ ਵੀ ਔਰਤ ਦਾ ਬਹੁਤ satkar ਕਰਦੀ। ਇਹ ਚਾਰ ਲੋਕ ਹਰ ਤਰ੍ਹਾਂ ਦੇ ਨਾਲ ਔਰਤ ਵਰਗ ਦਾ satkar ਕਰਦੇ ਨੇ। ਕੁਝ ਲੋਕ ਆਉਂਦੇ ਨੇ ਔਰਤ ਦੀ ਜ਼ਿੰਦਗੀ 'ਚ, ਕੁਝ ਹੋ ਸਕਦਾ ਹੋਰ ਵੀ ਚੰਗੇ ਹੋਣ, ਲੇਕਿਨ ਬਹੁਤੇ ਔਰਤਾਂ ਬਹੁਤੇ ਲੋਕਾਂ ਤੋਂ ਔਰਤ ਨੂੰ ਇਸ ਗੱਲ ਨੂੰ ਸਮਝ ਲੈਣਾ ਚਾਹੀਦਾ ਕਿ ਮੇਰੀ ਜ਼ਿੰਦਗੀ 'ਚ ਇਹ ਲੋਕ ਬੜੇ ਜ਼ਰੂਰੀ ਨੇ। ਬੇਸ਼ੱਕ ਧੀਆਂ ਪੁੱਤਰ ਅਗਾੜੀ ਫਿਰ ਜਨਮ ਲੈਂਦੇ ਨੇ, ਫਿਰ ਰਿਸ਼ਤੇ ਬਣਦੇ ਨੇ, ਹੋਰ ਵੀ ਬੜੇ ਰਿਸ਼ਤੇ ਬਣਦੇ ਨੇ, ਉਹ ਆਪੋ ਆਪਣੀ ਜਗ੍ਹਾ ਤੇ ਆ। ਜੇ ਆਪਾਂ ਰਿਸ਼ਤਿਆਂ ਦੇ ਖਿਲਾਰੇ 'ਚ ਪਾਈ ਜਾਵਾਂਗੇ, ਹਰ ਰਿਸ਼ਤੇ ਦਾ ਆਪਣੀ ਆਪਣੀ ਜਗ੍ਹਾ ਤੇ ਨਿੱਘ ਆ। ਲੇਕਿਨ ਜੇ ਆਪਾਂ ਇਨਸਾਨੀ ਦੁਨੀਆ 'ਚ ਇੱਕ ਛੋਟੀ ਇਕਾਈ ਤੇ ਗੱਲ ਕਰੀਏ ਤਾਂ ਛੋਟੀ ਇਕਾਈ 'ਚ ਚਾਰ ਲੋਕ ਹਰੇਕ ਦੀ ਜ਼ਿੰਦਗੀ 'ਚ ਹੋਣ। ਆਓ ਅਰਦਾਸ ਕਰੀਏ ਕਿ ਰੱਬ ਸੋਹਣਾ ਹਰ ਇੱਕ ਨੂੰ, ਹਰ ਇੱਕ ਦਾ ਬਾਪ ਜਿਉਂਦਾ ਰੱਖੇ, ਹਰ ਇੱਕ ਨੂੰ ਵੀਰ ਦੇਵੇ, ਹਰ ਇੱਕ ਦਾ ਸਿਰ ਦਾ ਸਾਈਂ ਲੰਬੀਆਂ ਉਮਰਾਂ ਹੰਢਾਵੇ, ਹਰੇਕ ਔਰਤ ਦਾ ਜੀ ਮਾਂ ਜਿਹੜੀ ਆ ਉਹਦੀ ਲੰਬੀ ਉਮਰ ਹੋਵੇ ਤੇ ਘਰ 'ਚ ਖੁਸ਼ੀਆਂ ਖੇੜੇ ਰਹਿਣ। ਆਓ ਆਪਾਂ ਰਲ ਕੇ ਦੁਆ ਕਰੀਏ। ਤੇ ਮੈਂ ਆਸ ਕਰਦਾ ਕਿ ਤੁਸੀਂ ਪਹਿਲਾਂ ਵਾਂਗ ਹੀ ਇਹੋ ਜਿਹੇ ਆਪਣੇ ਇਸ ਚੈਨਲ ਨੂੰ ਪਿਆਰ ਦਿੰਦੇ ਰਹੋਗੇ। ਇੰਜ ਦੀਆਂ ਵੀਡੀਓ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਅਪਲੋਡ ਨੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।